ਸਾਨੂੰ ਤਾਂ ਬੇਵਕੂਫ ਬਣਾ ਕੇ ਰੱਖਤਾ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਸੀ ਮੈਂ ਕੱਚੇ ਨਹੀਂ ਰਹਿਣ ਦਾਂਗੇ, ਪਰ ਤੁਸੀਂ ਸਾਨੂੰ ਕੱਚੇ ਕੀ, ਤੁਸੀਂ ਤੇ ਸਾਨੂੰ ਦਿਹਾੜੀਦਾਰ ਬਣਾਤਾ, ਪੜ੍ਹੇ ਲਿਖਿਆਂ ਨੂੰ ਦਿਹਾੜੀਦਾਰ ਬਣਾ ਕੇ ਰੱਖ ਦਿੱਤਾ ਸਾਨੂੰ।
ਅਸੀਂ ਇੱਕ ਦਿਹਾੜੀਦਾਰ ਤੋਂ ਵੀ ਥੱਲੇ ਡਿੱਗੇ ਹੋਏ।
ਤੇ ਫਿਰ ਇਹ ਗੱਲ ਮੁੱਖ ਮੰਤਰੀ ਸਾਹਿਬ ਨੂੰ ਕਹਿ ਦੇਣੀ ਸੀ, ਅੱਜ ਤਾਂ ਇੱਥੇ ਨੇੜੇ ਹੀ ਫਿਰਦੇ ਆ।
ਮੁੱਖ ਮੰਤਰੀ ਸਾਹਿਬ ਤੱਕ ਅਪਰੋਚ ਕੀਤੀ ਸੀ, ਉਹਨਾਂ ਨੇ ਸਾਡੀਆਂ ਦੋ ਮੀਟਿੰਗਾਂ ਕੈਂਸਲ ਕਰਤੀਆਂ। ਹੈਲਥ ਮਿਨਿਸਟਰ ਜੀ ਨੂੰ ਵੀ ਮਿਲੇ, ਉਹ ਕਹਿੰਦੇ ਜੀ ਆਪਦੇ ਅਗਲੇ ਪੇਪਰਾਂ ਦੀ ਤਿਆਰੀ ਕਰ ਲਓ। ਕਿਉਂ ਅਸੀਂ ਇਹ ਪੇਪਰ ਦੇ ਕੇ ਆਏ ਆ। ਆਮ ਆਦਮੀ ਕਲੀਨਿਕ ਦਾ ਪ੍ਰੋਜੈਕਟ ਜੀ, ਅਸੀਂ ਬਹੁਤ ਵਧੀਆ ਸੇਵਾਵਾਂ ਦੇ ਰਹੇ ਹਾਂ। ਤੁਸੀਂ ਕੀ ਦੇ ਰਹੇ ਹੋ? ਸਾਨੂੰ ਕੀ ਦੇ ਰਹੇ ਹੋ? ਜਿਹੜੇ ਉੱਥੋਂ ਦੇ ਤੁਹਾਡੇ ਜਿਹੜੇ ਆਮ ਆਦਮੀ ਨੂੰ ਸੰਤੁਸ਼ਟ ਕਰਕੇ ਭੇਜਦੇ ਨੇ, ਤੁਸੀਂ ਉਹਨਾਂ ਦਾ ਕੀ ਖਿਆਲ ਕਰ ਰਹੇ ਹੋ? ਉਹਨਾਂ ਦਾ ਜ਼ੀਰੋ ਖਿਆਲ ਕਰਦੇ ਨੇ।
ਅਸੀਂ ਤਾਂ ਪਰਿਵਾਰ ਸਾਹਮਣੇ ਔਰ ਸਾਰੇ ਸਾਹਮਣੇ ਕਹਿਣ ਜੋਗਰੇ ਵੀ ਨਹੀਂ ਵੀ ਅਸੀਂ ਸਰਕਾਰੀ ਨੌਕਰੀ ਨਹੀਂ ਲੱਗੇ।
ਸਾਨੂੰ ਇਹਨਾਂ ਨੇ ਅਦਰ ਦੇ ਵਿੱਚ ਪਾਇਆ ਹੋਇਆ, ਈਵਨ ਅਸੀਂ ਤਾਂ EMPLOYE ਵੀ ਨਹੀਂ ਹੈਗੇ। ਸਾਨੂੰ ਅਦਰ ਚੋਂ ਐਂ ਹੀ ਚੱਕ ਕੇ ਜਿਵੇਂ ਰੱਖ ਲਿਆ, ਪਰ ਸਾਡੇ ਤੋਂ ਫੀਸਾਂ ਵੀ ਲਿੱਤੀਆਂ ਗਈਆਂ, ਸਾਡੇ ਪੇਪਰ ਵੀ ਹੋਏ, ਅਸੀਂ ਟੈਸਟ ਕਲੀਅਰ ਕੀਤੇ, interview ਕਲੀਅਰ ਕੀਤੀਆਂ, ਫੇਰ ਹੀ ਅਸੀਂ ਇੱਥੇ ਪਹੁੰਚੇ ਸੀਗੇ, ਪਰ ਸਾਨੂੰ ਬੁੱਧੂ ਬਣਾਇਆ ਗਿਆ।
ਇਸ ਵੇਲੇ Tarntaran ਦੇ ਵਿੱਚ ਆ, ਜਿੱਥੇ Tarntaran ਦੇ ਵਿੱਚ ਇੱਕ ਪਾਸੇ ਜ਼ਿਮਨੀ ਚੋਣ ਦਾ ਮਾਹੌਲ ਹੈ, ਭਗਵੰਤ ਸਿੰਘ ਮਾਨ ਅੱਜ ਰੋਡ ਸ਼ੋਅ ਤੇ ਨੇ, ਤਾਂ ਉੱਥੇ ਹੀ Tarntaran ਦੀਆਂ ਸੜਕਾਂ ਅੱਜ ਸਰਕਾਰੀ ਮੁਲਾਜ਼ਮਾਂ ਦੇ ਨਾਲ ਖਚਾ-ਖਚ ਭਰੀਆਂ ਹੋਈਆਂ ਨੇ। ਉਹਨਾਂ ਦੇ ਮੂੰਹ ਦੇ ਵਿੱਚੋਂ ਆਵਾਜ਼ ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਰਦਾਬਾਦ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਆਮ ਆਦਮੀ ਕਲੀਨਿਕ ਸਾਂਝਾ ਫਰੰਟ ਮੋਰਚਾ ਪੰਜਾਬ। ਮੈਂ ਦੱਸ ਦੇਵਾਂ ਕਿ ਆਮ ਆਦਮੀ ਕਲੀਨਿਕ ਉਹੀ ਨੇ ਜਿਨ੍ਹਾਂ ਦੇ ਨਾਮ ਤੇ ਪੰਜਾਬ ਸਰਕਾਰ ਨੇ ਬਹੁਤ ਵੋਟਾਂ ਬਟੋਰੀਆਂ, ਬਹੁਤ ਵਾਹ-ਵਾਹੀ ਪੰਜਾਬ ਸਰਕਾਰ ਸਪੀਚਾਂ ਦੇ ਵਿੱਚ ਆਪਣੀਆਂ ਦੇ ਵਿੱਚ ਕਰਦੀ ਆ ਕਿ ਆਮ ਆਦਮੀ ਕਲੀਨਿਕ, ਆਮ ਆਦਮੀ ਕਲੀਨਿਕ, ਆਮ ਆਦਮੀ ਕਲੀਨਿਕ, ਪਰ ਅਸਲੀਅਤ ਕੀ ਆ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਤਾਂ ਉਹ ਕਹਿੰਦੇ ਨੇ ਕਿ ਸਾਡਾ ਡ੍ਰੀਮ ਪ੍ਰੋਜੈਕਟ ਹੈ, ਫਿਰ ਅੱਜ ਉਹਨਾਂ ਦੇ ਡ੍ਰੀਮ ਪ੍ਰੋਜੈਕਟ ਵਾਲੇ ਵੀ ਸੜਕਾਂ ਤੇ ਆ ਗਏ।
ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਆਏ। ਸਰ, ਇਹ ਮੁੱਦਾ ਇਹ ਹੈ ਕਿ ਇਹਨਾਂ ਨੇ ਬਹੁਤ ਹੁੰਮ ਹੁਮਾ ਕੇ ਕਿਹਾ ਜੀ ਸਾਡਾ ਬਹੁਤ ਤਕੜਾ ਪਾਇਲਟ ਪ੍ਰੋਜੈਕਟ ਹੈ, ਪਰ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਸਾਡੇ ਮੁਲਾਜ਼ਮ ਨਾਲ ਕੀ ਧੱਕਾ ਹੋ ਰਿਹਾ, ਸਾਨੂੰ ਕੀ ਦਿੱਤਾ ਜਾ ਰਿਹਾ। ਇਹ ਅਸੀਂ ਹਜੇ ਪੇਸ਼ੈਂਟ ਨੂੰ ਦਵਾਈ ਦੇ ਕੇ ਪੇਸ਼ੈਂਟ ਬਾਹਰ ਨਿਕਲਦਾ, ਜਦ ਹੀ ਕਾਲ ਆਉਂਦਾ ਕਿ ਤੁਹਾਨੂੰ ਦਵਾਈ ਮਿਲ ਗਈ ਜੀ। ਭਗਵੰਤ ਮਾਨ ਜੀ ਜਾਣਨਾ ਚਾਹੁੰਦੇ ਨੇ ਕਿ ਤੁਹਾਡੀ ਸਿਹਤ ਠੀਕ ਹੈ, ਤੁਹਾਡੇ ਨਾਲ ਡਾਕਟਰ ਕਿੱਦਾਂ ਬੋਲੇ, ਤੁਹਾਡੇ ਨਾਲ ਉੱਥੋਂ ਦੇ ਮੁਲਾਜ਼ਮ ਕਿੱਦਾਂ ਬੋਲੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੁਲਾਜ਼ਮਾਂ ਨਾਲ ਲੋਕੀ ਕਿੱਦਾਂ ਬੋਲ ਕੇ ਜਾਂਦੇ ਆ ਜਾਂ ਸਾਨੂੰ ਕੀ ਮਿਲ ਰਿਹਾ। ਸਾਨੂੰ 12 ਰੁਪਏ ਦੇ ਕੇ ਤੇ ਸਾਨੂੰ ਕੋਈ ਬੈਨੀਫਿਟ ਨਹੀਂ ਦਿੱਤਾ ਜਾ ਰਿਹਾ। ਸਾਨੂੰ ਗਜ਼ਟਿਡ ਛੁੱਟੀ ਦਾ ਵੀ ਪੈਸਾ ਨਹੀਂ ਮਿਲਦਾ, ਸਾਨੂੰ ਨਾ ਸੰਡੇ ਦਾ ਪੈਸਾ ਮਿਲਦਾ। ਜੇ ਮੰਨ ਲਓ ਮਹੀਨੇ 'ਚ 10 ਦਿਨ ਛੁੱਟੀਆਂ ਹੋ ਗਈਆਂ, ਸਾਨੂੰ ਸਾਰੀ ਤਨਖਾਹ ਕੱਟੀ ਜਾਣੀ ਆ, ਉਹ 10 ਦਿਨ ਕੱਟੇ ਜਾਣੇ ਆ, ਸਾਨੂੰ ਪਰ ਡੇ ਦੇ ਪੈਸੇ ਮਿਲਣੇ ਆ। ਅਸੀਂ ਇੱਕ ਦਿਹਾੜੀਦਾਰ ਤੋਂ ਵੀ ਥੱਲੇ ਡਿੱਗੇ ਹੋਏ ਆ।
ਤੇ ਫਿਰ ਇਹ ਗੱਲ ਮੁੱਖ ਮੰਤਰੀ ਸਾਹਿਬ ਨੂੰ ਕਹਿ ਦੇਣੀ ਸੀ, ਅੱਜ ਤਾਂ ਇੱਥੇ ਨੇੜੇ ਹੀ ਫਿਰਦੇ ਆ।
ਮੁੱਖ ਮੰਤਰੀ ਸਾਹਿਬ ਤੱਕ ਅਪਰੋਚ ਕੀਤੀ ਸੀ, ਉਹਨਾਂ ਨੇ ਸਾਡੀਆਂ 2 ਮੀਟਿੰਗਾਂ ਕੈਂਸਲ ਕਰਤੀਆਂ। ਹੈਲਥ ਮਿਨਿਸਟਰ ਜੀ ਨੂੰ ਵੀ ਮਿਲੇ, ਉਹ ਕਹਿੰਦੇ ਜੀ ਆਪਦੇ ਅਗਲੇ ਪੇਪਰਾਂ ਦੀ ਤਿਆਰੀ ਕਰ ਲਓ। ਕਿਉਂ? ਅਸੀਂ ਇਹ ਪੇਪਰ ਦੇ ਕੇ ਆਏ ਆ, ਬਾਬਾ ਫਰੀਦ ਨੇ ਪੇਪਰ ਕੰਡਕਟ ਕੀਤਾ, ਅਸੀਂ ਫੀਸ ਭਰੀ, ਅਸੀਂ ਪੂਰੀ ਇਹਨਾਂ ਦੀ ਪ੍ਰਕਿਰਿਆ ਰਾਹੀਂ ਆਏ ਆ। ਕੋਈ ਐਵੇਂ ਨਹੀਂ ਆ ਗਏ ਕਿ ਇਹਨਾਂ ਨੇ ਰਾਹ ਚੋਂ ਫੜਿਆ ਤੇ ਸੀਏ ਬਿਠਾ ਤੇ, ਫਾਰਮੇਸੀ ਅਫਸਰ ਬਿਠਾ ਤੇ ਡਾਕਟਰ ਬਿਠਾ ਤੇ।
ਮਤਲਬ ਫਿਰ ਤੁਹਾਨੂੰ ਬੇਰੁਜ਼ਗਾਰ ਕਰਨ ਤੇ ਤੁਰੇ ਹੋਏ ਆ।
ਇਹ ਸਾਨੂੰ ਸਾਡਾ ਸ਼ੋਸ਼ਣ ਕਰਨ ਤੇ ਤੁਰੇ ਹੋਏ ਆ ਤੇ ਸਾਨੂੰ ਕੰਟਰੈਕਚੁਅਲ ਹੀ ਰੱਖਣ ਵਾਸਤੇ ਤੁਰੇ ਹੋਏ ਆ। ਉਹ ਸਾਡੇ ਸਾਹਮਣੇ ਦੇਖ ਲਓ, ਉਹ ਵੀ ਸਰਕਾਰੀ ਮੁਲਾਜ਼ਮਾਂ ਜੋ ਸੜਕਾਂ ਤੇ ਰੁਲ ਰਹੇ ਨੇ। ਕਿਉਂ ਰੁਲ ਰਹੇ ਨੇ? ਕਿਉਂਕਿ ਇਹਨਾਂ ਦੀਆਂ ਮਾੜੀਆਂ ਨੀਤੀਆਂ ਤੇ ਇਹਨਾਂ ਨੇ ਆਪਦੇ ਸਿਰਫ ਪ੍ਰਚਾਰ ਲਈ ਆਮ ਆਦਮੀ ਕਲੀਨਿਕ ਦਾ ਪ੍ਰੋਜੈਕਟ ਜੀ ਅਸੀਂ ਬਹੁਤ ਵਧੀਆ ਸੇਵਾਵਾਂ ਦੇ ਰਹੇ ਹਾਂ। ਤੁਸੀਂ ਕੀ ਦੇ ਰਹੇ ਹੋ? ਸਾਨੂੰ ਕੀ ਦੇ ਰਹੇ ਹੋ? ਜਿਹੜੇ ਉੱਥੋਂ ਦੇ ਤੁਹਾਡੇ ਜਿਹੜੇ ਆਮ ਆਦਮੀ ਨੂੰ ਸੰਤੁਸ਼ਟ ਕਰਕੇ ਭੇਜਦੇ ਨੇ, ਤੁਸੀਂ ਉਹਨਾਂ ਦਾ ਕੀ ਖਿਆਲ ਕਰ ਰਹੇ ਹੋ? ਉਹਨਾਂ ਦਾ ਜ਼ੀਰੋ ਖਿਆਲ ਕਰਦੇ ਨੇ। ਇਹਨਾਂ ਨੂੰ ਗਰਾਊਂਡ ਰਿਐਲਿਟੀ ਨਹੀਂ ਪਤਾ।
ਇਹ ਤਾਂ ਕਹਿੰਦੇ ਨੇ ਕਿ ਸਾਡਾ ਮੇਨ ਪ੍ਰੋਜੈਕਟ ਆ, ਮੁੱਖ ਪ੍ਰੋਜੈਕਟ ਆ ਜੀ, ਇਹਦੇ ਨਾਂ ਤੇ ਤਾਂ ਵੋਟਾਂ ਬਹੁਤ ਬਟੋਰੀਆਂ, ਫਿਰ ਅੱਜ ਇਹਦੇ ਆਪ ਦੇ ਮੁਲਾਜ਼ਮ ਹੀ ਸੜਕਾਂ ਤੇ ਉਤਰੇ।
ਹਾਂਜੀ, ਇਹਨਾਂ ਨੇ ਆਮ ਆਦਮੀ ਕਲੀਨਿਕਾਂ ਦੇ ਨਾਂ ਤੇ ਸਿਰਫ ਵੋਟਾਂ ਹੀ ਲਈਆਂ ਨੇ ਤੇ ਮਤਲਬ ਲੋਕਾਂ ਨੂੰ ਤਾਂ ਸਹੂਲਤ ਮਿਲ ਰਹੀ ਆ, ਉਹਨਾਂ ਨੂੰ ਸਾਰਾ ਕੁਝ ਮਿਲ ਰਿਹਾ, ਲੋਕਾਂ ਨੂੰ ਟੈਸਟ ਫ੍ਰੀ ਹੋ ਰਿਹਾ, ਦਵਾਈ ਵੀ ਮਿਲ ਰਹੀ ਆ, ਪਰ ਇਹ ਮੁਲਾਜ਼ਮਾਂ ਵੱਲ ਬਿਲਕੁਲ ਨਹੀਂ ਧਿਆਨ ਦੇ ਰਹੇ। ਮੁਲਾਜ਼ਮਾਂ ਅਸੀਂ ਇਹਨਾਂ ਨੇ ਸਾਨੂੰ ਦਿਹਾੜੀਦਾਰ ਤੋਂ ਵੀ ਮਤਲਬ ਨੀਵਾਂ ਕਰਤਾ, ਠੀਕ ਹੈ, ਕਿਉਂਕਿ ਫਿਕਸ ਤਨਖਾਹ ਤਾਂ ਹੋਣੀ ਚਾਹੀਦੀ ਹੈ ਨਾ ਵੀ ਬੰਦੇ ਨੂੰ। ਤੇ ਸਾਨੂੰ ਜਦੋਂ ਦੇ ਅਸੀਂ ਲੱਗੇ ਆ, ਮਤਲਬ ਇੱਕ 11 ਰੁਪਏ ਇੱਕ ਮਰੀਜ਼ ਦੇ ਹਿਸਾਬ ਨਾਲ ਸਾਨੂੰ ਇਹ ਦਿੰਦੇ ਆ, ਤੇ ਜਿਹਦੇ ਨਾਲ ਹੁਣ ਮੈਂ ਸੰਗਰੂਰ ਤੋਂ Tarntaran ਡਿਊਟੀ ਕਰਤੀ ਇਹਨਾਂ ਨੇ, ਤੇ ਕਿਰਾਏ ਦੇ ਮਕਾਨ ਤੇ ਆ ਛੋਟਾ ਜਿਹਾ ਮੇਰਾ ਨਾਲ ਬੱਚਾ ਹਨਾ, ਲੈ ਕੇ ਰਹਿਣਾ ਬਹੁਤ ਔਖਾ ਗਾ। 20 30 20,000 ਦੇ ਵਿੱਚ ਮੈਂ ਕੀ ਕੀ ਕਰ ਸਕਦੀ ਆ, ਤੁਸੀਂ ਆਪ ਹੀ ਦੇਖੋ। ਸਾਡਾ ਬਹੁਤ ਸ਼ੋਸ਼ਣ ਹੋ ਰਿਹਾ ਜੀ, ਸਾਡੇ ਵੱਲ ਧਿਆਨ ਦਿੱਤਾ ਜਾਵੇ।
ਇੰਨੇ ਦੁਖੀ ਜੀ ਫਿਰ ਆਮ ਆਦਮੀ ਕਲੀਨਿਕ
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਦੁਖੀ ਆ। ਸਾਨੂੰ ਤਾਂ ਪੜ੍ਹੇ ਲਿਖਿਆਂ ਨੂੰ ਬੇਵਕੂਫ ਬਣਾ ਕੇ ਰੱਖ ਦਿੱਤਾ, ਦਿਹਾੜੀਦਾਰ ਬਣਾ ਕੇ ਰੱਖ ਦਿੱਤਾ। ਨਾ ਕੋਈ ਸਾਨੂੰ ਛੁੱਟੀ ਨਾ ਕੁਛ। ਕੀ ਗੱਲ, ਸਾਡੇ ਬੱਚੇ ਬਿਮਾਰ ਨਹੀਂ ਹੁੰਦੇ ਜਾਂ ਸਾਡੇ ਮਗਰ ਪਰਿਵਾਰ ਨਹੀਂ ਹੈਗਾ? ਠੀਕ ਹੈ ਨਾ? ਸਾਡਾ ਬਹੁਤ ਜ਼ਿਆਦਾ ਸ਼ੋਸ਼ਣ ਹੋ ਰਿਹਾ ਆ, ਸਾਨੂੰ ਤਾਂ ਬੇਵਕੂਫ ਬਣਾ ਕੇ ਰੱਖਤਾ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਸੀ ਮੈਂ ਕੱਚੇ ਨਹੀਂ ਰਹਿਣ ਦਾਂਗੇ, ਪਰ ਤੁਸੀਂ ਸਾਨੂੰ ਕੱਚੇ ਕੀ, ਤੁਸੀਂ ਤੇ ਸਾਨੂੰ ਦਿਹਾੜੀਦਾਰ ਬਣਾਤਾ, ਪੜ੍ਹੇ ਲਿਖਿਆਂ ਨੂੰ ਦਿਹਾੜੀਦਾਰ ਬਣਾ ਕੇ ਰੱਖ ਦਿੱਤਾ ਸਾਨੂੰ।
ਪਰ ਉਹ ਕਹਿੰਦੇ ਸੀ ਰੁਜ਼ਗਾਰ ਹੀ ਬਹੁਤ ਦਿੱਤਾ, ਸਾਡੇ ਤੋਂ ਖੁਸ਼ ਬਹੁਤ ਨੇ ਮੁਲਾਜ਼ਮ।
ਨਹੀਂ ਨਹੀਂ ਜੀ, ਅਸੀਂ ਬਿਲਕੁਲ ਖੁਸ਼ ਨਹੀਂ ਹੈਗੇ। ਸਾਨੂੰ ਪੱਕਿਆ ਕੀਤਾ ਜਾਵੇ, ਅਸੀਂ ਤਾਂ ਬੇਰੋਜ਼ਗਾਰ ਹੋ ਜਾਣਾ। ਜੇ ਹੁਣ ਸਰਕਾਰ ਨਾ ਆਈ ਤਾਂ ਅਸੀਂ ਕਿੱਥੇ ਜਾਣਾ? ਬੱਚੇ ਕਿੱਥੇ ਜਾਣੇ? ਪਰਿਵਾਰ ਕਿੱਥੇ ਜਾਣੇ?
ਹਾਂਜੀ,
ਦਿੱਲੀ 'ਚ ਐਵੇਂ ਹੋ ਰਿਹਾ, ਸਾਰੇ ਆਮ ਆਦਮੀ ਕਲੀਨਿਕ ਬੰਦ ਹੋ ਗਏ। ਸਾਡਾ ਕੋਈ ਭਵਿੱਖ ਮਤਲਬ ਸੇਫ ਨਹੀਂ ਹੈਗਾ। ਅਸੀਂ ਡਿਗਰੀਆਂ ਡਿਪਲੋਮੇ ਕਰਕੇ ਆਏ ਆਂਗੇ, ਐਵੇਂ ਤਾਂ ਨਹੀਂ ਆਏ। ਐਗਜ਼ਾਮ ਦਿੱਤੇ ਨੇ, interview ਕਲੀਅਰ ਕੀਤੀਆਂ ਨੇਗੀਆਂ, ਉਹਦਾ ਸਾਨੂੰ ਰਿਜ਼ਲਟ ਇਹ ਮਿਲਿਆ ਕਿ ਵੀ ਸਰਕਾਰ ਸਾਡਾ ਸ਼ੋਸ਼ਣ ਹੀ ਕਰ ਰਹੀ ਆ।
ਪਰ ਉਹ ਤਾਂ ਕਹਿੰਦੇ ਨੇ ਕਿ
ਅਸੀਂ ਸੇਫ ਨਹੀਂ ਹੈਗੇ। ਸਿਹਤ ਸਹੂਲਤਾਂ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਦੇ ਆ, ਪਰ ਸਾਡਾ ਤਾਂ ਸ਼ੋਸ਼ਣ ਹੋ ਰਿਹਾ ਨਾ। ਜਦੋਂ ਸਿਹਤ ਮੁਲਾਜ਼ਮ ਹੀ ਨਹੀਂ ਸੇਫ ਹੈਗੇ, ਲੋਕ ਕਿਵੇਂ ਸੇਫ ਹੋ ਸਕਦੇ ਹੈਗੇ? ਅਸੀਂ ਵੀ ਤਾਂ ਉਹਨਾਂ ਲੋਕਾਂ ਚੋਂ ਆ ਨਾ।
ਪਰ ਉਹ ਤਾਂ ਕਹਿੰਦੇ ਹਰਾ ਪੈਨ ਆਮ ਲੋਕਾਂ ਲਈ ਚੱਲਦਾ ਮੇਰਾ।
ਉਹ ਕਹਿੰਦੇ ਸੀ ਅਸੀਂ ਕੱਚਾ ਸ਼ਬਦ ਖਤਮ ਕਰਤਾ, ਪਰ ਸਾਨੂੰ ਤਾਂ ਕੱਚੇ ਵੀ ਨਹੀਂ ਰੱਖਿਆ। ਸਾਡੇ ਵਾਰੀ ਤਾਂ ਸਾਨੂੰ ਤਾਂ ਰੱਖਿਆ ਹੀ ਕੱਚਿਆਂ ਦੇ ਹੈਗਾ, ਪੱਕਾ ਸ਼ਬਦ ਹੀ ਖਤਮ ਕਰਤਾ ਸਾਡੇ ਵਾਰੀ ਤਾਂ। ਸਿਹਤ ਸਹੂਲਤਾਂ ਦੇ ਕੇ ਉਹਨਾਂ ਨੇ ਲੋਕਾਂ ਨੂੰ, ਸਾਡੇ ਲਈ ਤਾਂ ਪੱਕਾ ਸ਼ਬਦ ਹੀ ਖਤਮ ਕਰਤਾ। ਸਾਨੂੰ ਤਾਂ ਕੱਚਿਆਂ ਵਿੱਚ ਵੀ ਨਹੀਂ ਰੱਖਿਆ ਉਹਨਾਂ ਨੇ। ਅਸੀਂ ਤਾਂ ਬਹੁਤ ਦੁਖੀ ਹਾਂ। ਸਾਡੀ ਇਹੀ
ਫਿਰ ਉਹ ਕਿਹੜਾ ਰੁਜ਼ਗਾਰ ਆ ਜਿਹੜਾ ਮਿਲ ਗਿਆ? ਉਹ ਕਹਿੰਦੇ ਬਹੁਤ ਰੁਜ਼ਗਾਰ ਮਿਲ ਗਿਆ, ਕਿੰਨਾਂ ਨੂੰ ਮਿਲ ਗਿਆ?
ਸਰ, ਉਹ ਸਾਨੂੰ ਸਾਡੇ ਵਰਗੇ ਲੋਕਾਂ ਨੂੰ ਹੀ ਕਹਿੰਦੇ ਆ ਇਹਨਾਂ ਨੂੰ ਰੋਜ਼ਗਾਰ ਦੇ ਦਿੱਤਾ, ਪਰ ਬੁੱਧੂ ਬਣਾਉਂਦੇ ਆ। ਦੁਨੀਆ ਦੇ ਨਜ਼ਰ 'ਚ ਰੋਜ਼ਗਾਰ ਦੇ ਦਿੱਤਾ, ਪਰ ਜਿਹੜੇ ਰੋਜ਼ਗਾਰ ਲਈ ਰੱਖੇ ਨੇ ਉਹਨਾਂ ਨੂੰ ਇਹਨਾਂ ਨੇ ਦਿਹਾੜੀਦਾਰ ਬਣਾ, ਦਿਹਾੜੀਦਾਰਾਂ ਨਾਲੋਂ ਵੀ ਬੱਤਰ ਹਾਲਤ ਹੋ ਗਈ ਆ, ਜ਼ਿਆਦਾ ਬੱਤਰ ਹਾਲਤ ਆ।
ਤੁਹਾਡੀ
ਮਰੀਜ਼ ਆਉਂਦੇ ਆ ਤੇ ਉਹ ਬੋਲ ਜਾਂਦੇ ਆ। ਜੇ ਸਰਕਾਰ ਤੇ ਸਰਕਾਰ ਵੀ ਧੱਕਾ ਕਰ ਰਹੀ ਆ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਪਰਿਵਾਰ ਵਾਲੇ ਤਾਂ ਕਹਿੰਦੇ ਹੋਣਗੇ ਸਰਕਾਰੀ ਲੱਗਿਆ, ਪਰ ਇਹ ਨਹੀਂ ਪਤਾ ਵੀ ਇੰਨੀ ਆਹ ਹਾਲਤ।
ਇਹ ਹਾਂਜੀ, ਉਹ ਤਾਂ ਹੁਣ ਪਤਾ ਲੱਗ ਰਿਹਾ ਨਾ, ਉਹ ਤਾਂ ਹੁਣ ਪਤਾ ਲੱਗ ਰਿਹਾ ਪਰਿਵਾਰ ਵਾਲਿਆਂ ਨੂੰ ਵੀ ਤੇ ਰਿਸ਼ਤੇਦਾਰਾਂ ਵਾਲਿਆਂ ਨੂੰ।
ਹਾਂ
ਸਾਡੀ ਤੇ ਸਾਰੇ ਬੰਨੇ ਬੇਇੱਜ਼ਤੀ ਬੇਇੱਜ਼ਤੀ, ਸਾਨੂੰ ਤੇ
ਹਾਂ
ਅਸੀਂ ਤਾਂ ਉਹਨਾਂ ਸਾਹਮਣੇ ਵੀ ਕਹਿਣ ਜੋਗਰੇ ਨਹੀਂ।
ਬੇਵਕੂਫ ਬਣਾ ਕੇ ਰੱਖਤਾ।
ਹਾਂਜੀ,
ਅਸੀਂ ਤਾਂ ਪਰਿਵਾਰ ਸਾਹਮਣੇ ਔਰ ਸਾਰੇ ਸਾਹਮਣੇ ਕਹਿਣ ਜੋਗਰੇ ਵੀ ਨਹੀਂ ਵੀ ਅਸੀਂ ਸਰਕਾਰੀ ਨੌਕਰੀ ਨਹੀਂ ਲੱਗੇ।
ਅੱਛਾ,
ਇੰਨਾ ਵੀ ਨਹੀਂ ਅਸੀਂ ਕਹਿ ਸਕਦੇ।
ਤੋਂ ਬਾਅਦ ਪਤਾ ਲੱਗਾ ਸਾਡੇ ਨਾਲ ਕੀ ਜੁਆਇਨਿੰਗ ਲੈਟਰ ਸਾਨੂੰ ਮਿਲਣ ਤੋਂ ਬਾਅਦ ਪਤਾ ਲੱਗਿਆ ਵੀ ਸਾਡੇ ਨਾਲ ਕੀ ਸ਼ਰਤਾਂ ਰੱਖੀਆਂ ਸਰਕਾਰ
ਸੀ।
ਸਾਡਾ ਤੇ ਜਿਹੜਾ ਮਤਲਬ ਇੰਪੈਨਲਮੈਂਟ ਦੇ ਉੱਤੇ ਲੈਟਰ ਤੇ ਨਾਮ ਲਿਖਿਆ ਜਾਂ ਜਿੱਥੋਂ ਸਾਨੂੰ ਤਨਖਾਹ ਹੁੰਦੀ ਹੈ ਨਾ, ਉੱਥੇ ਸਾਨੂੰ ਇਹਨਾਂ ਨੇ ਅਦਰ ਦੇ ਵਿੱਚ ਪਾਇਆ ਹੋਇਆ।
ਨੇ। ਸਾਨੂੰ ਇੱਕ ਬੰਧੂਆ ਬਣਾਇਆ।
ਈਵਨ ਅਸੀਂ ਤਾਂ EMPLOYE ਵੀ ਨਹੀਂ ਹੈਗੇ, ਸਾਨੂੰ ਅਦਰ ਚੋਂ ਐਂ ਹੀ ਚੱਕ ਕੇ ਜਿਵੇਂ ਰੱਖ ਲਿਆ, ਪਰ ਸਾਡੇ ਤੋਂ ਫੀਸਾਂ ਵੀ ਲਿੱਤੀਆਂ ਗਈਆਂ, ਸਾਡੇ ਪੇਪਰ ਵੀ ਹੋਏ, ਅਸੀਂ ਟੈਸਟ ਕਲੀਅਰ ਕੀਤੇ, interview ਕਲੀਅਰ ਕੀਤੀਆਂ, ਫੇਰ ਹੀ ਅਸੀਂ ਇੱਥੇ ਪਹੁੰਚੇ ਸੀਗੇ, ਪਰ ਸਾਨੂੰ ਬੁੱਧੂ ਬਣਾਇਆ ਗਿਆ।
ਫਿਰ ਤਾਂ ਜੀ ਦੁਖੀ ਹੋ ਤੁਸੀਂ ਇਸ ਸਰਕਾਰ ਤੋਂ?
ਹਾਂਜੀ, ਬਹੁਤ ਦੁਖੀ ਹਾਂ ਅਸੀਂ ਸਰਕਾਰ ਤੋਂ। ਸਾਡੇ ਛੋਟੇ ਛੋਟੇ ਬੱਚੇ ਹੈਗੇ ਆ, ਸਾਲ ਸਾਲ ਦੇ ਅਸੀਂ ਬੱਚੇ ਆਊਟ ਆਫ ਡਿਸਟ੍ਰਿਕਟ ਰਹਿ ਰਹੇ ਹਾਂ। ਇਹਨਾਂ ਨੇ ਸਾਨੂੰ ਕੋਈ ਸਹੂਲਤ ਨਹੀਂ ਦਿੱਤੀ। ਐ ਸੰਡੇ ਦੀ ਵੀ ਇਹ ਪੇਮੈਂਟ ਕੱਟਦੇ ਆ ਸਾਡੇ ਤੋਂ। ਅਸੀਂ ਚਾਹੁੰਦੇ ਹਾਂ ਸਾਡੇ ਹੱਕ ਦਿੱਤੇ ਜਾਣ ਸਾਨੂੰ ਸਾਰੇ, ਠੀਕ ਹੈ? ਸਾਨੂੰ ਉਹ ਬੈਨੀਫਿਟ ਸਾਰਾ ਮਿਲਣਾ ਚਾਹੀਦਾ ਜੋ ਹਰੇਕ ਮੁਲਾਜ਼ਮ ਨੂੰ ਮਿਲ ਰਿਹਾ।
ਇਹ ਸਮੱਸਿਆ ਫਿਰ ਮੁੱਖ ਮੰਤਰੀ ਸਾਹਿਬ ਕੋਲੇ ਰੱਖ ਦੇਣੀ ਸੀ।
ਬਸ ਅਸੀਂ ਇਹੀ ਮੰਗ ਕਰਦੇ ਹਾਂ।
ਮਿਲਦੇ ਆ ਕਿ ਮਿਲਦੇ ਨਹੀਂ?
ਹਾਂਜੀ, ਮੁੱਖ ਮੰਤਰੀ ਸਾਨੂੰ ਟਾਈਮ ਹੀ ਨਹੀਂ ਦਿੰਦੇ, ਨਾ ਕਿ ਸਾਡੀ ਸਹੂਲਤਾਂ।
ਹਾਂ,
ਅਸੀਂ ਇੰਨਾ ਮਤਲਬ ਉਹਨਾਂ ਦੇ ਅੱਗੇ ਬਹੁਤ ਕੁਝ ਉਹਨਾਂ ਨੂੰ ਕਹਿ ਚੁੱਕੇ ਹਾਂ, ਲੇਕਿਨ ਉਹ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਾਨੂੰ ਇਹ ਮਤਲਬ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਉਹ ਸਾਡੀਆਂ ਗੱਲਾਂ ਸਰੇਆਮ ਪ੍ਰੂਫ ਕੀਤੀਆਂ ਜਾਣ, ਸਾਨੂੰ ਉਹ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਸਾਨੂੰ ਉਹ ਸਾਰੇ ਹੱਕ ਦਿੱਤੇ ਜਾਣ।
ਅੱਜ ਮੁੱਖ ਮੰਤਰੀ ਸਾਹਿਬ ਤਾਂ ਨੇੜੇ ਹੀ ਆਏ ਨੇ ਤੁਹਾਡੇ, ਮਿਲ ਲੈਣਾ ਸੀ ਜੀ, ਇੱਥੇ ਨੇੜੇ ਹੀ ਫਿਰਦੇ।
ਸਰ, ਮੀਟਿੰਗਸ ਲਈਆਂ ਸਾਨੂੰ ਤਾਂ ਚੰਡੀਗੜ੍ਹ ਬੁਲਾ ਕੇ, ਅਸੀਂ ਵੇਖੋ ਆਪਣੀ ਡਿਊਟੀ ਤੋਂ ਛੁੱਟੀ ਕਰਕੇ, ਆਪਣੀ ਉਸ ਦਿਨ ਦੀ ਤਨਖਾਹ ਕਟਾ ਕੇ, ਆਪਣੇ ਬੱਚੇ ਪਰਿਵਾਰ ਮਗਰ ਛੱਡ ਕੇ ਉੱਥੇ ਜਾਂਦੇ ਆ। ਸਾਨੂੰ ਉਸੇ ਦਿਨ ਹੀ ਉੱਥੇ ਪਹੁੰਚ ਕੇ ਪਤਾ ਲੱਗਦਾ ਕਿ ਤੁਹਾਡੀ ਮੀਟਿੰਗ ਕੈਂਸਲ ਕੀਤੀ ਗਈ ਹੈ। ਇਹ ਕੀ ਤਰੀਕਾ ਹੋਇਆ? ਸਾਨੂੰ ਤਾਂ ਮੀਟਿੰਗ ਵੀ ਨਹੀਂ ਮਿਲ ਰਹੀ।
ਸਾਡੇ ਨਾਲ ਧੱਕਾ ਕਰ ਰਹੇ ਆ।
ਲਾਈ ਕੈਮਰਾ। ਅੱਛਾ, ਮੀਟਿੰਗ
ਸਾਡੇ ਨਾਲ ਸਰ ਮੀਟਿੰਗ ਵੀ ਨਹੀਂ ਹੋ ਰਹੀ, ਸਾਡੇ ਨਾਲ ਸਾਨੂੰ ਕੋਈ ਮਿਲਣ ਦਾ ਮੌਕਾ ਹੀ ਨਹੀਂ ਮਿਲ ਰਿਹਾ। ਸਾਨੂੰ ਸਰ ਨਾਲ ਮੌਕਾ ਮਿਲਣ ਦਾ ਮੌਕਾ ਦਿੱਤਾ ਜਾਵੇ।
ਫਿਰ ਉਹ ਕਿਹੜੇ ਦਰਵਾਜ਼ੇ ਨੇ ਮੁੱਖ ਮੰਤਰੀ ਸਾਹਿਬ ਦੇ? ਕਹਿੰਦੇ ਖੁੱਲੇ ਆਮ ਕਰਾਂ।
ਕੋਈ ਖੁੱਲੇ ਨਹੀਂ ਆ ਵੀਰ ਜੀ, ਕੋਈ ਕੁਛ ਨਹੀਂ ਆ। ਇਹ ਸਭ ਬੁੱਧੂ ਬਣਾ ਰਹੇ ਆ, ਬੇਵਕੂਫ ਬਣਾ ਰਹੇ ਆ। ਸਾਨੂੰ ਤਾਂ ਲੱਗਦਾ ਨਹੀਂ ਕਿ ਹੁਣ ਇਹ ਸਰਕਾਰ ਆਊਗੀ। ਸਾਨੂੰ ਤਾਂ ਇਹੀ ਲੱਗਦਾ ਇਹ ਸਰਕਾਰ ਨਹੀਂ ਆਊਗੀ ਹੁਣ।
ਇਹ ਤਸਵੀਰਾਂ ਨੇ Tarntaran ਦੀਆਂ, ਜਿੱਥੇ ਆਮ ਆਦਮੀ ਕਲੀਨਿਕ ਦੇ ਜੋ ਦੁਖੀ ਮੁਲਾਜ਼ਮ ਨੇ ਉਹ ਇੱਥੇ ਜਿਹੜੇ ਪਹੁੰਚੇ ਹੋਏ ਨੇ।